ਸਕੀਮਾਂ ਤਾਂ ਪੰਜਾਬ ਦੇ ਵਿੱਚ ਹੋਰ ਬਹੁਤ ਨੇ, ਇਹ ਦੂਜੀ ਸਕੀਮਾਂ ਨਾਲੋਂ ਅਲੱਗ ਕਿਉਂ ਆ? ਐਸਾ ਕੁਝ ਹੈ ਇਹਦੇ ਵਿੱਚ ਜਾਂ ਸੇਮ ਹੀ?
ਦੇਖੋ, ਹਰ ਇੱਕ ਦਾ ਮੰਤਵ ਅਲੱਗ ਹੁੰਦਾ ਹੈ ਅਤੇ ਉਹਦੇ ਕੰਮ ਕਰਨ ਦਾ ਤਰੀਕਾ ਵੀ ਅਲੱਗ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਜੋ ਲੱਗਦਾ, ਮੈਨੂੰ ਇਹ ਸਕੀਮ ਬਹੁਤ ਵਧੀਆ ਲੱਗਦੀ ਹੈ।
ਠੀਕ ਹੈ ਜੀ।
ਇਹਦੇ ਵਿੱਚ ਇੱਕ ਤਾਂ ਜਿਹੜਾ ਹੈਗਾ, ਅਸੀਂ ਉਹਨਾਂ ਲੋਕਾਂ ਨੂੰ ਉਹਨਾਂ ਦੇ ਪੈਰਾਂ 'ਤੇ ਖੜ੍ਹਾ ਕਰਨ ਦਾ ਯਤਨ ਕਰਦੇ ਹਾਂ।
ਜੀ।
ਅਸੀਂ ਇਹ ਨਹੀਂ ਯਤਨ ਕਰਦੇ ਕਿ ਉਹ ਦੂਜਿਆਂ ਦੇ ਮੂੰਹ ਵੱਲ ਦੇਖਣ, ਕਿ ਉਹ ਆਪਣੇ ਲੋਨ ਲੈ ਕੇ, ਆਪਣੀ ਥੋੜ੍ਹੀ ਬਹੁਤ ਸਰਕਾਰੀ ਮਦਦ ਦੇ ਨਾਲ, ਆਪਣੀਆਂ ਟ੍ਰੇਨਿੰਗਾਂ ਲੈ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦੇ ਵਿੱਚ ਟ੍ਰੇਨਿੰਗ ਦਾ ਉਪਰਾਲਾ ਕਰਦੇ ਹਾਂ।
ਹੂੰ ਬਿਲਕੁਲ। ਹਾਂਜੀ। ਅੱਛਾ ਜੀ।
ਅਸੀਂ ਸਾਡਾ ਕੰਮ ਇਹ ਨਹੀਂ ਹੈ ਕਿ ਉਹਨੂੰ ਕਹਿਣਾ ਜੀ ਤੂੰ ਸਿਲਾਈ ਕਰਨੀ ਹੈ, ਤੂੰ ਕਢਾਈ ਕਰਨੀ ਹੈ, ਨਹੀਂ।
ਹਾਂਜੀ ਹਾਂ।
ਅਸੀਂ ਕਹਿਣਾ ਵੀ ਤੁਹਾਡੀ ਕੀ ਕਪੈਸਿਟੀ ਹੈ, ਤੁਹਾਡੇ ਕੀ ਇੰਟਰਸਟ ਨੇ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਤੁਹਾਡੇ ਕੀ ਸ਼ੌਂਕ ਨੇ, ਉਹਦੇ ਮੁਤਾਬਿਕ ਹੀ ਉਹਨਾਂ ਨੂੰ ਟ੍ਰੇਨਿੰਗਾਂ ਦਵਾਈਆਂ ਜਾਂਦੀਆਂ ਨੇ।
ਹਾਂਜੀ ਹਾਂ। ਠੀਕ ਹੈ ਜੀ।
ਮੈਨੂੰ ਨਹੀਂ ਲੱਗਦਾ ਕੋਈ ਵੀ ਇਹੋ ਜਿਹੀ ਟ੍ਰੇਨਿੰਗ ਹੋਏਗੀ ਜਿਹਦਾ ਪ੍ਰਬੰਧ ਅਸੀਂ ਨਹੀਂ ਕਰਦੇ। ਸਾਡੇ ਕੋਲ ਸਿਰਫ ਡਿਮਾਂਡ ਆਉਣੀ ਚਾਹੀਦੀ ਹੈ ਵੀ ਔਰਤਾਂ ਇਹ ਕਰਨਾ ਚਾਹੁੰਦੀਆਂ ਨੇ, ਮਧੂਮੱਖੀ ਪਾਲਣ ਹੈ, ਡੈਰੀ ਫਾਰਮਿੰਗ ਹੈ, ਜੋ ਵੀ ਮਤਲਬ ਜਿੰਨੇ ਵੀ ਤਰ੍ਹਾਂ ਦੇ ਕੰਮ ਨੇ, ਕੰਪਿਊਟਰ ਕੋਰਸ ਨੇ ਜਾਂ ਕੁਛ ਵੀ ਹੋਰ ਕੰਮ ਕੋਈ ਵੀ, ਆਪਾਂ ਸਿਲਾਈ ਕਢਾਈ ਤੋਂ ਲੈ ਕੇ ਕਿਸੇ ਵੀ ਤਰ੍ਹਾਂ ਦਾ ਜੂਟ ਬੈਗ ਸੈਂਟਰ ਨੇ ਜਾਂ ਕੋਈ ਵੱਡੇ ਲੈਵਲ ਚਾਹੇ ਬੈਂਕ ਸਖੀਆਂ ਨੇ, ਬੀ ਸੀ ਸਖੀਆਂ ਨੇ।
ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ। ਹਾਂਜੀ। ਹਾਂ। ਠੀਕ ਹੈ ਜੀ।
ਸਿਰਫ ਇਹ ਨਹੀਂ ਹੈ ਵੀ ਅਸੀਂ ਉਹ ਕਿੱਤੇ ਲੈਣੇ ਆ ਜਿਹੜੇ ਅਨਪੜ੍ਹ ਔਰਤਾਂ ਕਰ ਸਕਦੀਆਂ ਨੇ, ਉਹ ਵੀ ਕਰਨੇ ਹੈ, ਹਰ ਇੱਕ ਦੀ ਆਪਣੀ ਕਪੈਸਿਟੀ ਹੈ, ਪਰ ਪੜ੍ਹਿਆ ਲਿਖਿਆਂ ਦੇ ਲਈ ਉੱਦਾਂ ਦੇ ਬੈਂਕ ਸਖੀ ਲਗਾਉਣਾ, ਬੈਂਕ ਬੀ ਸੀ ਪੁਆਇੰਟ ਦਿਵਾਉਣਾ, ਉੱਦਾਂ ਦੇ ਸਾਰੇ ਕੰਮ ਜਿਹੜੇ ਹੈਗੇ ਆਜੀਵਿਕਾ ਮਿਸ਼ਨ ਦੇ ਤਹਿਤ ਉਹਨਾਂ ਨੂੰ ਰੋਜ਼ਗਾਰ ਉਹਨਾਂ ਦੀ ਕਪੈਸਿਟੀ ਦੇ ਮੁਤਾਬਿਕ ਹੀ ਮੁਹੱਈਆ ਕਰਵਾਏ ਜਾਂਦੇ।
ਹਾਂਜੀ ਹਾਂ ਹਾਂ ਜੀ। ਠੀਕ ਆ। ਦੋਸਤੋ, ਸਕੀਮਾਂ ਤਾਂ ਤੁਸੀਂ ਨੇ ਬਹੁਤ ਸੁਣੀਆਂ ਹੋਣੀਆਂ, ਪਰ ਅੱਜ ਆਪਾਂ ਜਿਹੜੀ ਸਕੀਮ ਦੀ ਗੱਲ ਕਰਨ ਜਾ ਰਹੇ ਹਾਂ ਉਹਦੇ ਬਾਰੇ ਆਪਾਂ ਇੱਕ ਪਹਿਲਾਂ ਵੀ ਵੀਡੀਓ ਪਾਈ ਸੀ, ਜੋ ਕਿ ਪੇਂਡੂ ਔਰਤਾਂ ਨੂੰ ਇੱਕ ਲੋਨ ਮੇਲੇ ਦੇ ਜ਼ਰੀਏ ਲੋਨ ਦਿੱਤਾ ਜਾ ਰਿਹਾ ਤਾਂ ਕਿ ਉਹ ਕੋਈ ਆਪਣਾ ਰੁਜ਼ਗਾਰ ਕਰ ਸਕਣ। ਸੋ ਉਹ ਸਕੀਮ ਦਾ ਨਾਂ ਕੀ, ਅੱਜ ਆਪਾਂ ਉਹਦੇ ਬਾਰੇ ਪੂਰੀ ਜਾਣਕਾਰੀ ਹਾਸਲ ਕਰਾਂਗੇ। ਸਾਡੇ ਨਾਲ ਮੈਡਮ ਰੀਨਾ ਰਾਣੀ, ਜ਼ਿਲ੍ਹਾ ਪ੍ਰੋਗਰਾਮ ਮੈਨੇਜਰ ਨੇ। ਮੈਡਮ, ਸਾਡੇ ਚੈਨਲ 'ਤੇ ਸਵਾਗਤ ਕਰਦੇ ਹਾਂ। ਨਮਸਕਾਰ ਜੀ। ਹੋਰ ਮੈਡਮ ਠੀਕ ਠਾਕ ਜੀ? ਮੈਡਮ, ਜੋ ਇੱਕ ਆਪਣੇ ਪੰਜਾਬ ਦੇ ਵਿੱਚ ਪੰਜਾਬ ਰਾਜ ਦਿਹਾਤੀ ਜੀਵਿਕਾ ਮਿਸ਼ਨ ਚੱਲ ਰਿਹਾ, ਇਹ ਹੈ ਕੀ, ਅਸਲ ਇਹਦਾ ਮੰਤਵ ਕੀ ਹੈ ਜੀ?
ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਇੱਕ ਸੈਂਟਰ ਸਪਾਂਸਰਡ ਸਕੀਮ ਹੈ, ਜਿਹਦੇ ਵਿੱਚ ਕਿ ਗਰੀਬੀ ਹਟਾਉਣ ਦੇ ਲਈ ਉਪਰਾਲੇ ਕੀਤੇ ਜਾਂਦੇ ਹੈ, ਪੇਂਡੂ ਔਰਤਾਂ ਨੂੰ ਨਾਲ ਲੈ ਕੇ ਦਿਹਾਤੀ ਮਿਸ਼ਨ, ਤਾਂ ਕਿ ਪੇਂਡੂ ਇਲਾਕਿਆਂ ਦੇ ਵਿੱਚ ਹੀ ਇਹ ਚੱਲਦਾ ਹੈ ਅਤੇ ਪੇਂਡੂ ਔਰਤਾਂ ਦੇ ਨਾਲ ਹੀ ਇਹਦੇ ਵਿੱਚ ਕੰਮ ਕੀਤਾ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਇਹ ਜਿਹੜੀ ਸਕੀਮ ਹੈ, ਜਿਵੇਂ ਮੈਂ ਦੱਸਿਆ, ਪਿੰਡਾਂ ਦੇ ਵਿੱਚ ਚੱਲਦੀ ਹੈ, ਤਾਂ ਕੋਈ ਵੀ ਪਿੰਡਾਂ ਦੀਆਂ ਔਰਤਾਂ, ਗਰੀਬ ਪਰਿਵਾਰ ਦੀਆਂ ਔਰਤਾਂ ਇਹਦੇ ਵਿੱਚ ਜੁੜ ਸਕਦੀਆਂ ਨੇ ਅਤੇ ਉਹਨਾਂ ਦੀ ਉਮਰ ਅਠਾਰਾਂ ਸਾਲ ਤੋਂ ਉੱਪਰ ਹੋਣੀ ਚਾਹੀਦੀ ਹੈ।
ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਠਾਰਾਂ ਸਾਲ ਤੋਂ ਵੱਧ ਦੀਆਂ ਔਰਤਾਂ, ਹਰ ਘਰ ਦੀ ਇੱਕ ਔਰਤ, ਯਾਨੀ ਕਿ ਜਿਵੇਂ ਮੀਆਂ ਬੀਵੀ ਬੱਚੇ ਤਾਂ ਇੱਕ ਘਰ ਹੋ ਗਿਆ, ਉਹਦੀ ਇੱਕ ਔਰਤ ਇਸ ਵਿੱਚ ਜੁੜਦੀ ਹੈ ਅਤੇ ਉਹਦੇ ਨਾਲ ਅਸੀਂ ਹਾਊਸ ਹੋਲਡ ਦੀ ਇਨਕਮ ਨੂੰ ਹੀ ਵਧਾਉਣ ਦੇ ਉਪਰਾਲੇ ਕਰਦੇ ਹਾਂ।
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਉਹ ਔਰਤ ਜੁੜੀ ਤਾਂ ਆਪਾਂ ਜਿਹੜੇ ਕੰਮ ਵੱਲ ਧਿਆਨ ਦੇਣਾ ਉਹਦੀ ਆਜੀਵਿਕਾ ਮਿਸ਼ਨ, ਆਜੀਵਿਕਾ ਵੱਲ, ਤਾਂ ਉਹ ਆਜੀਵਿਕਾ ਉਹਦੀ ਆਪਣੀ, ਉਹਦੇ ਬੱਚਿਆਂ ਦੀ, ਮਤਲਬ ਉਹਦਾ ਮੁੰਡਾ ਹੋ ਸਕਦਾ ਜਾਂ ਉਹਦਾ ਘਰ ਵਾਲਾ ਹੋ ਸਕਦਾ, ਕੋਈ ਵੀ, ਉਹਨਾਂ ਦੀ ਆਜੀਵਿਕਾ ਦੇ ਲਈ ਉਪਰਾਲੇ ਕਰਵਾਏ ਜਾਂਦੇ ਨੇ।
ਹਾਂਜੀ। ਹਾਂਜੀ ਹਾਂ। ਠੀਕ ਹੈ ਜੀ। ਜਿਵੇਂ ਅਸੀਂ ਇੱਕ ਪਿੱਛੇ ਜੇ ਅਸੀਂ ਵੀਡੀਓ ਵੀ ਪਾਈ ਸੀ, ਉਹ ਸ਼ੂਟ ਵੀ ਕੀਤੀ ਸੀ, ਤੇ ਉਹਦੇ ਵਿੱਚ ਤੁਸੀਂ ਇੱਕ ਲੋਨ ਮੇਲਾ ਕਰਵਾਇਆ ਸੀ। ਉਹ ਲੋਨ ਮੇਲਾ ਹਰ ਸਾਲ ਕਰਵਾਉਂਦੇ ਹੋ ਜਾਂ ਉਹਦਾ ਉਦੇਸ਼ ਕੀ ਹੁੰਦਾ ਕਰਵਾਉਣ ਦਾ, ਜੇ ਆਪਾਂ ਗੱਲ ਕਰੀਏ?
ਦੇਖੋ ਜੀ, ਗਰੀਬੀ ਦੂਰ ਕਰਨ ਦੇ ਲਈ ਪੈਸੇ ਦੀ ਲੋੜ ਹੈ ਸਭ ਤੋਂ ਵੱਧ।
ਹਾਂਜੀ,
ਪੈਸੇ ਦੇਣ ਦੇ ਕਈ ਉਪਰਾਲੇ ਕੀਤੇ ਜਾਂਦੇ ਆ। ਸਭ ਤੋਂ ਪਹਿਲਾਂ ਉਹਨਾਂ ਦੀ ਆਪਣੀ ਬੱਚਤ, ਫਿਰ ਉਸ ਤੋਂ ਬਾਅਦ ਉਹਨਾਂ ਦੀ ਇੰਟਰਲੋਨਿੰਗ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਰਕਾਰ ਵੱਲੋਂ ਕੁਝ ਗ੍ਰਾਂਟਾਂ ਦਿੱਤੀਆਂ ਜਾਂਦੀਆਂ ਨੇ, ਤੇ ਅਲਟੀਮੇਟ ਗੋਲ ਹੈ ਜਿਹੜਾ ਉਹਨਾਂ ਨੂੰ ਬੈਂਕਾਂ ਨਾਲ ਜੋੜਨਾ ਤੇ ਉਹਨਾਂ ਨੂੰ ਬੈਂਕਾਂ ਤੋਂ ਲੋਨ ਦਿਵਾਉਣਾ, ਤਾਂ ਕਿ ਉਹ ਆਪਣੇ ਸੈਲਫ ਰਿਲਾਇੰਟ, ਆਪਣੇ ਪੈਰਾਂ ਤੇ ਖੜੇ ਹੋ ਸਕਣ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤਾਂ ਜਿਹੜੇ ਲੋਨ ਹੈ ਉਹ ਵੈਸੇ ਸਾਡਾ ਕੰਟੀਨਿਊਸ ਪ੍ਰੋਸੈਸ ਹੈ, ਅਸੀਂ ਕਰਵਾਉਂਦੇ ਹੀ ਰਹਿੰਦੇ, ਪਰ ਸਾਲ 'ਚ ਇੱਕ ਅੱਧੀ ਵਾਰੀ ਜਿਹੜਾ ਹੈਗਾ ਉਹਦਾ ਲੋਨ ਮੇਲਾ ਵੀ ਕਰਵਾ ਲਿਆ ਜਾਂਦਾ ਹੈ।
ਠੀਕ ਹੈ ਜੀ,
ਇੱਕ ਵਾਰੀ ਦੋ ਵਾਰੀ ਵੀ ਕਰਵਾ ਲੈਂਦੇ ਆ ਲੋਨ ਮੇਲਾ, ਜਿਹਦੇ 'ਚ ਕਿ ਬਲਕ ਦੇ ਵਿੱਚ ਸਾਰੀਆਂ ਔਰਤਾਂ ਦੇ ਲੋਨ ਇਕੱਠੇ ਪਾਸ ਹੋ ਸਕਦੇ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦੇ ਲਈ ਮਦਦ ਕੀਤੀ ਜਾਂਦੀ ਹੈ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਦੂਜਾ ਖਾਸ ਇਹ ਹੈ ਵੀ ਇਹਦੇ ਵਿੱਚ ਔਰਤਾਂ ਤੇ ਧਿਆਨ ਦਿੱਤਾ ਜਾਂਦਾ ਹੈ, ਔਰਤਾਂ ਦੀ ਕਪੈਸਿਟੀ ਬਿਲਡਿੰਗ ਕੀਤੀ ਜਾਂਦੀ ਹੈ।
ਠੀਕ,
ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਆਪਣੇ ਇੰਡੀਆ ਦੇ ਵਿੱਚ, ਖਾਸ ਤੌਰ ਤੇ ਭਾਰਤ ਦੇਸ਼ ਦੇ ਵਿੱਚ ਗੱਲ ਕਰੀਏ ਤਾਂ ਜ਼ਿਆਦਾਤਰ ਮਰਦ ਕਮਾਉਂਦੇ ਨੇ ਤੇ ਔਰਤਾਂ ਘਰ ਰਹਿੰਦੀਆਂ ਨੇ, ਤੇ ਉਹਨਾਂ ਦੀ ਜਿਹੜੀ ਇਨਕਮ ਹੈ ਉਹ ਕਿਸੇ ਪਾਸੇ ਕਾਊਂਟ ਵੀ ਨਹੀਂ ਹੁੰਦੀ, ਨਾ ਉਹਨਾਂ ਦਾ ਕੰਮ ਕਾਊਂਟ ਹੁੰਦਾ।
ਬਿਲਕੁਲ ਜੀ,
ਤਾਂ ਇਹਦੇ ਵਿੱਚ ਕੀ ਹੈ ਕਿ ਉਹਨਾਂ ਨੂੰ ਖੁਦ ਇੰਡੀਪੈਂਡੈਂਟ ਔਰਤਾਂ ਨੂੰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਹਦੇ ਨਾਲ ਉਹ ਆਪਣੇ ਪੈਸੇ ਥੋੜ੍ਹੇ ਬਹੁਤ ਬਚਾ ਸਕਦੀਆਂ, ਆਪਣੇ ਕੋਲ ਇਕੱਠੇ ਕਰ ਸਕਦੀਆਂ, ਆਪਣਾ ਕੰਮਕਾਰ ਤੋਰ ਸਕਦੀਆਂ, ਜਿਹਦੇ ਨਾਲ ਉਹਨਾਂ ਦੀ ਇੱਜ਼ਤ ਦੇ ਵਿੱਚ ਵੀ ਇਜ਼ਾਫਾ ਹੁੰਦਾ ਹੈ ਤੇ ਆਮਦਨ ਦੇ ਵਿੱਚ ਵੀ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ ਜੀ। ਇੱਕ ਤੁਹਾਡੇ ਵੱਲੋਂ ਕੋਈ ਜਿਵੇਂ ਕੋਈ ਲੜਕੀ ਦੇ ਵਿੱਚ ਹੁਨਰ ਹੁੰਦਾ, ਜਿਵੇਂ ਸਿਲਾਈ ਕਢਾਈ ਜਾਂ ਕੋਈ ਕੰਪਿਊਟਰ ਦਾ ਜਾਂ ਕੋਈ ਹੋਰ ਟੈਕਨੀਕਲ, ਇੱਦਾਂ ਦੇ ਬਹੁਤ ਸਾਰੇ ਫੀਲਡ ਹੁੰਦੇ ਨੇ, ਕੋਈ ਉਹਨਾਂ ਨੂੰ ਤੁਸੀਂ ਕੋਈ ਟ੍ਰੇਨਿੰਗ ਦਾ ਵੀ ਉਪਰਾਲਾ ਕਰਦੇ ਹੋ?
ਅਸੀਂ ਹਰ ਫੀਲਡ ਦੇ ਵਿੱਚ ਟ੍ਰੇਨਿੰਗ ਦਾ ਉਪਰਾਲਾ ਕਰਦੇ ਹਾਂ।
ਅੱਛਾ ਜੀ।
ਅਸੀਂ ਸਾਡਾ ਕੰਮ ਇਹ ਨਹੀਂ ਹੈ ਕਿ ਉਹਨੂੰ ਕਹਿਣਾ ਜੀ ਤੂੰ ਸਿਲਾਈ ਕਰਨੀ ਹੈ, ਤੂੰ ਕਢਾਈ ਕਰਨੀ ਹੈ, ਨਹੀਂ।
ਹਾਂਜੀ ਹਾਂ,
ਅਸੀਂ ਕਹਿਣਾ ਵੀ ਤੁਹਾਡੀ ਕੀ ਕਪੈਸਿਟੀ ਹੈ, ਤੁਹਾਡੇ ਕੀ ਇੰਟਰਸਟ ਨੇ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਤੁਹਾਡੇ ਕੀ ਸ਼ੌਂਕ ਨੇ, ਉਹਦੇ ਮੁਤਾਬਿਕ ਹੀ ਉਹਨਾਂ ਨੂੰ ਟ੍ਰੇਨਿੰਗਾਂ ਦਵਾਈਆਂ ਜਾਂਦੀਆਂ ਨੇ।
ਹਾਂਜੀ ਹਾਂ, ਠੀਕ ਹੈ ਜੀ,
ਮੈਨੂੰ ਨਹੀਂ ਲੱਗਦਾ ਕੋਈ ਵੀ ਇਹੋ ਜਿਹੀ ਟ੍ਰੇਨਿੰਗ ਹੋਏਗੀ ਜਿਹਦਾ ਪ੍ਰਬੰਧ ਅਸੀਂ ਨਹੀਂ ਕਰਦੇ। ਸਾਡੇ ਕੋਲ ਸਿਰਫ ਡਿਮਾਂਡ ਆਉਣੀ ਚਾਹੀਦੀ ਹੈ ਵੀ ਔਰਤਾਂ ਇਹ ਕਰਨਾ ਚਾਹੁੰਦੀਆਂ ਨੇ, ਮਧੂਮੱਖੀ ਪਾਲਣ ਹੈ, ਡੈਰੀ ਫਾਰਮਿੰਗ ਹੈ, ਜੋ ਵੀ ਮਤਲਬ ਜਿੰਨੇ ਵੀ ਤਰ੍ਹਾਂ ਦੇ ਕੰਮ ਨੇ, ਕੰਪਿਊਟਰ ਕੋਰਸ ਨੇ ਜਾਂ ਕੁਛ ਵੀ ਹੋਰ ਕੰਮ ਕੋਈ ਵੀ, ਆਪਾਂ ਸਿਲਾਈ ਕਢਾਈ ਤੋਂ ਲੈ ਕੇ ਕਿਸੇ ਵੀ ਤਰ੍ਹਾਂ ਦਾ ਜੂਟ ਬੈਗ ਸੈਂਟਰ ਨੇ ਜਾਂ ਕੋਈ ਵੱਡੇ ਲੈਵਲ ਚਾਹੇ ਬੈਂਕ ਸਖੀਆਂ ਨੇ, ਬੀ ਸੀ ਸਖੀਆਂ ਨੇ।
ਠੀਕ ਹੈ ਜੀ, ਹਾਂਜੀ ਹਾਂ, ਠੀਕ ਹੈ ਜੀ, ਹਾਂਜੀ ਹਾਂ, ਠੀਕ ਹੈ ਜੀ, ਹਾਂਜੀ ਹਾਂ, ਠੀਕ ਹੈ ਜੀ, ਹਾਂ,
ਸਿਰਫ ਇਹ ਨਹੀਂ ਹੈ ਵੀ ਅਸੀਂ ਉਹ ਕਿੱਤੇ ਲੈਣੇ ਆ ਜਿਹੜੇ ਅਨਪੜ੍ਹ ਔਰਤਾਂ ਕਰ ਸਕਦੀਆਂ ਨੇ, ਉਹ ਵੀ ਕਰਨੇ ਹੈ, ਹਰ ਇੱਕ ਦੀ ਆਪਣੀ ਕਪੈਸਿਟੀ ਹੈ, ਪਰ ਪੜ੍ਹਿਆ ਲਿਖਿਆਂ ਦੇ ਲਈ ਉੱਦਾਂ ਦੇ ਬੈਂਕ ਸਖੀ ਲਗਾਉਣਾ, ਬੈਂਕ ਬੀ ਸੀ ਪੁਆਇੰਟ ਦਿਵਾਉਣਾ, ਉੱਦਾਂ ਦੇ ਸਾਰੇ ਕੰਮ ਜਿਹੜੇ ਹੈਗੇ ਆਜੀਵਿਕਾ ਮਿਸ਼ਨ ਦੇ ਤਹਿਤ ਉਹਨਾਂ ਨੂੰ ਰੋਜ਼ਗਾਰ ਉਹਨਾਂ ਦੀ ਕਪੈਸਿਟੀ ਦੇ ਮੁਤਾਬਿਕ ਹੀ ਮੁਹੱਈਆ ਕਰਵਾਏ ਜਾਂਦੇ ਨੇ।
ਹਾਂਜੀ ਹਾਂ ਹਾਂ ਜੀ, ਠੀਕ ਆ, ਠੀਕ ਹੈ। ਜਦੋਂ ਮੈਡਮ ਤੁਹਾਡੀ ਟੀਮ ਪਿੰਡਾਂ ਦੇ ਵਿੱਚ ਜਾਂਦੇ ਨੇ, ਅੱਗੇ ਉਹ ਮਤਲਬ ਔਰਤਾਂ ਨੂੰ ਜੋੜਨ ਦਾ ਕੰਮ ਕਰਦੇ ਨੇ ਗਰੁੱਪਾਂ ਦੇ ਵਿੱਚ, ਉੱਥੇ ਕਿਤੇ ਨਾ ਕਿਤੇ ਲੋਕਾਂ ਦਾ ਜੋ ਵਿਸ਼ਵਾਸ ਆ ਉਹ ਤਿਲਕ ਜਾਂਦਾ। ਆਪਾਂ ਕਹਿ ਦਿੰਦੇ ਵੀ ਜੇ ਇੱਕ ਵਾਰੀ ਕਿਸੇ ਨਾਲ ਕੋਈ ਘਟਨਾ ਵਾਪਰ ਗਈ ਤਾਂ ਸ਼ਾਇਦ ਦੂਜਾ ਬੰਦਾ ਜਿਹੜੇ ਕੋਈ ਡਾਕੂਮੈਂਟ ਦੀ ਤੁਹਾਡੇ ਕੋਈ ਪ੍ਰੂਫ ਤੁਸੀਂ ਲੈਂਦੇ ਹੋਵੋਗੇ, ਉਹ ਸ਼ਾਇਦ ਬੰਦਾ ਦੇਣ ਤੋਂ ਗੁਰੇਜ਼ ਕਰੇ ਕੁਛ, ਉਹ ਉਹਨਾਂ ਨੂੰ ਮਤਲਬ ਕਿੱਦਾਂ ਸਮਝਾਉਂਦੇ ਹੋ ਤੁਸੀਂ ਫਿਰ?
ਇਹ ਤਾਂ ਬਿਲਕੁਲ ਨੈਚੁਰਲ ਹੈ ਵੀ ਲੋਕਾਂ ਨਾਲ ਇੰਨੇ ਕੁ ਧੋਖੇ ਹੋਏ ਹੋਏ ਨੇ ਕਿ ਕੋਈ ਕਿਸੇ 'ਤੇ ਯਕੀਨ ਨਹੀਂ ਕਰਦਾ।
ਹਾਂਜੀ ਹਾਂਜੀ,
ਪਰ ਠੀਕ ਹੈ, ਬਿਲਕੁਲ ਅਸੀਂ ਕਹਿੰਦੇ ਹਾਂ ਤੁਹਾਡਾ ਜਿਹੜਾ ਸ਼ੱਕ ਕਰਨਾ ਬਿਲਕੁਲ ਜਾਇਜ਼ ਹੈ।
ਹੂੰ ਹੂੰ,
ਅਸੀਂ ਤਾਂ ਉਹਨਾਂ ਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ ਕਿ ਤੁਸੀਂ ਕਿਸੇ ਦੇ ਹੱਥ 'ਚ ਵੀ ਕੋਈ ਪੈਸਾ ਨਹੀਂ ਦੇਣਾ।
ਹਾਂਜੀ, ਠੀਕ ਹੈ ਜੀ।
ਜਿਹੜਾ ਧੋਖਾ ਹੁੰਦਾ ਹਮੇਸ਼ਾ ਪੈਸੇ ਨਾਲ ਹੁੰਦਾ, ਚਾਹੇ ਉਹ ਫੀਸ ਹੈ ਜਾਂ ਤੁਹਾਡੀ ਆਪਣੀ ਬੱਚਤ ਹੈ ਜਾਂ ਰਜਿਸਟਰ ਹੈ, ਜੋ ਵੀ ਹੈ, ਤੁਸੀਂ ਜਿਹੜਾ ਪੈਸੇ ਹੈ ਆਪਣੇ ਹੱਥ ਦੇ ਨਾਲ ਆਪਣੇ ਬੈਂਕ ਖਾਤੇ 'ਚ ਜਮ੍ਹਾਂ ਕਰਾਉਣੇ ਆ ਅਤੇ ਆਪ ਹੀ ਕਢਾਉਣੇ ਆ।
ਬਿਲਕੁਲ। ਹਾਂਜੀ।
ਮੇਰੀ ਬਾਰ-ਬਾਰ ਲੋਕਾਂ ਨੂੰ ਜਿੱਥੇ ਵੀ ਅਸੀਂ ਜਾਂਦੇ ਇਹੀ ਗੁੰਜਾਇਸ਼ ਹੁੰਦੀ ਹੈ, ਚਾਹੇ ਉਹ ਮੇਰਾ ਸਟਾਫ ਹੋਵੇ, ਚਾਹੇ ਸਾਡੀਆਂ ਸੀ ਆਰ ਪੀ ਦੀਦੀਜ਼ ਹੋਣ ਜਿਹੜੀਆਂ ਕਿ ਉਹਨਾਂ ਦੇ ਵਿੱਚੋਂ ਹੀ ਹੁੰਦੀਆਂ, ਫਿਰ ਵੀ ਮੈਂ ਨਹੀਂ ਕਹਾਂਗੀ ਵੀ ਕਿਸੇ ਦੇ ਹੱਥ 'ਚ ਵੀ ਕਿਸੇ ਨੇ ਇੱਕ ਰੁਪਇਆ ਵੀ ਦੇਣਾ।
ਠੀਕ ਹੈ। ਠੀਕ ਹੈ ਜੀ। ਜੀ। ਹਾਂਜੀ।
ਉਹਨਾਂ ਦੇ ਆਪਣੇ ਪੈਸੇ ਉਹਨਾਂ ਨੇ ਆਪ ਹੀ ਬੈਂਕ 'ਚ ਜਮ੍ਹਾਂ ਕਰਾਉਣੇ ਨੇ, ਆਪ ਹੀ ਲਿਖਾ ਪੜ੍ਹੀ ਕਰਨੀ ਹੈ ਅਤੇ ਆਪ ਹੀ ਉਹਨਾਂ ਨੂੰ ਕਢਾਉਣੇ ਹੈ।
ਠੀਕ ਹੈ ਜੀ।
ਸਾਡਾ ਮੇਰੀ ਟੀਮ ਦਾ ਕੰਮ ਜਾਂ ਜਿਹੜੀਆਂ ਮੇਰੇ ਨਾਲ ਸੀ ਆਰ ਪੀਜ਼ ਜੁੜੀਆਂ ਉਹਨਾਂ ਦਾ ਕੰਮ ਸਿਰਫ ਫੈਸੀਲੀਟੇਸ਼ਨ ਕਰਨਾ ਹੈ, ਉਹਨਾਂ ਨੂੰ ਸਮਝਾਉਣਾ ਹੈ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਦੇ ਹੱਥ 'ਚੋਂ ਵੀ ਕਿਸੇ ਦਾ ਪੈਸੇ ਦਾ ਲੈਣ ਦੇਣ ਜਿਹੜਾ ਅਸੀਂ ਉਹਨਾਂ ਨੂੰ ਦੱਸਣਾ ਕਿਵੇਂ ਕਰਨਾ ਹੈ, ਪਰ ਇਹ ਨਹੀਂ ਦੱਸਣਾ ਵੀ ਤੂੰ ਇਹਨੂੰ ਦੇਣਾ ਜਾਂ ਇਹਨੂੰ ਦੇਣਾ।
ਹਾਂਜੀ ਹਾਂ।
ਇਹ ਵੀ ਨਹੀਂ ਕਹਿਣਾ ਵੀ ਮੈਨੂੰ ਪੈਸੇ ਦੇ ਦਿਓ ਮੈਂ ਬੈਂਕ 'ਚ ਜਮ੍ਹਾਂ ਕਰਾ ਦਾਂ। ਨਹੀਂ, ਉਹਨਾਂ ਨੇ ਪੈਸੇ ਆਪਣੇ ਆਪ ਜਮ੍ਹਾਂ ਕਰਾਉਣੇ ਹੈ, ਆਪ ਕਢਾਉਣੇ ਹੈ, ਆਪਣੀ ਮਰਜ਼ੀ ਨਾਲ ਆਪਣਾ ਮਤਾ ਪਾ ਕੇ ਕਿ ਕਿਹਨੂੰ ਪੈਸਿਆਂ ਦੀ ਲੋੜ ਹੈ ਉੱਦਾਂ ਡਿਸਟਰੀਬਿਊਟ ਕਰਨੇ ਨੇ।
ਠੀਕ ਹੈ।
ਉਹ ਜਿਹੜੇ ਸੈਲਫ ਹੈਲਪ ਗਰੁੱਪ ਦੇ ਮੈਂਬਰ ਨੇ ਉਹ ਨੇੜੇ ਨੇੜੇ ਉਹਨਾਂ ਦੇ ਗਲੀ ਮੁਹੱਲੇ ਦੇ ਹੁੰਦੇ ਆ, ਉਹਨਾਂ ਦੀ ਮਰਜ਼ੀ ਦੇ ਹੁੰਦੇ ਆ, ਸਾਡੇ ਕੋਈ ਉਹਨਾਂ ਨਾਲ ਜਾਣ ਪਹਿਚਾਣ ਨਹੀਂ ਹੁੰਦੀ, ਜਾਂ ਹੋਵੇ ਵੀ ਤਾਂ ਵੀ ਉਹਨਾਂ ਨੇ ਆਪਣੇ ਗਰੁੱਪ ਦਾ ਜਿਹੜਾ ਕੰਮ ਹੈ ਉਹ ਆਪ ਹੀ ਕਰਨਾ।
ਹਾਂਜੀ ਹਾਂਜੀ। ਠੀਕ ਹੈ ਜੀ।
ਮੇਨ ਤਾਂ ਦੇਖੋ ਧੋਖਾਧੜੀ ਪੈਸੇ ਨਾਲ ਹੀ ਹੁੰਦੀ ਹੈ, ਅਤੇ ਪੈਸੇ ਦਾ ਅਸੀਂ ਖਾਸ ਤੌਰ 'ਤੇ ਕਹਿੰਦੇ ਹਾਂ ਵੀ ਕਿਸੇ ਦੇ ਹੱਥ ਵਿੱਚ ਨਹੀਂ ਦੇਣੇ।
ਹਾਂ, ਪੈਸੇ ਨਾਲ ਹੀ ਹੈ ਜੀ। ਠੀਕ ਹੈ ਜੀ। ਤੇ ਮੈਡਮ, ਲਾਸਟ ਸਵਾਲ ਇਹ ਹੈ, ਹੁਣ ਲੋਕਾਂ ਨੂੰ ਤੁਸੀਂ ਇਹਦੇ ਮਤਲਬ ਜੁੜਨ ਦੇ ਲਈ ਕੀ ਉਪਰਾਲਾ ਕਰਨਾ ਚਾਹੁੰਦੇ ਹੋ?
ਵੈਸੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਮੈਂ ਗੱਲ ਕਰਾਂ ਤਾਂ ਬਵੰਜਾ ਸੌ ਦੇ ਕਰੀਬ ਸੈਲਫ ਹੈਲਪ ਗਰੁੱਪ ਬਣ ਚੁੱਕੇ ਹੈ, ਜਿਹਦੇ ਵਿੱਚ ਕਿ ਬਵੰਜਾ ਹਜ਼ਾਰ ਦੇ ਕਰੀਬ ਲੇਡੀਜ਼ ਹੈ ਜਿਹੜੀਆਂ ਜਿਹੜੀਆਂ ਜੁੜੀਆਂ ਹੋਈਆਂ ਨੇ, ਬਵੰਜਾ ਹਜ਼ਾਰ ਗਰੀਬ ਪਰਿਵਾਰ ਜੁੜਿਆ ਹੋਇਆ।
ਠੀਕ ਹੈ ਜੀ। ਠੀਕ।
ਪਰ ਜੇ ਕੋਈ ਰਹਿ ਗਏ ਨੇ ਔਰਤਾਂ, ਪੇਂਡੂ ਗਰੀਬ ਔਰਤਾਂ, ਤਾਂ ਮੈਂ ਉਹਨਾਂ ਨੂੰ ਕਹੂੰਗੀ ਵੀ ਆਪਣੇ ਪਿੰਡ ਦੇ ਵਿੱਚ ਜਿਹੜੇ ਵੀ ਸੈਲਫ ਹੈਲਪ ਗਰੁੱਪ ਆਲਰੇਡੀ ਬਣੇ ਹੋਏ ਨੇ ਉਹਨਾਂ ਨਾਲ ਤਾਲਮੇਲ ਕਰੋ।
ਠੀਕ ਹੈ ਜੀ। ਹਾਂਜੀ। ਹਾਂਜੀ। ਜੀ ਜੀ।
ਅਤੇ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਪਿੰਡ ਵਿੱਚ ਹਜੇ ਤੱਕ ਵੀ ਕੋਈ ਸੈਲਫ ਹੈਲਪ ਗਰੁੱਪ ਨਹੀਂ ਬਣਿਆ, ਤਾਂ ਜਿਹੜਾ ਵੀ ਤੁਹਾਡਾ ਕੰਸਰਨਡ ਬਲਾਕ ਦਫ਼ਤਰ ਹੈ, ਬਲਾਕ ਦਫ਼ਤਰ ਦੇ ਵਿੱਚ ਜਾ ਕੇ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਬਾਰੇ ਪਤਾ ਕਰ ਸਕਦੇ ਹੋ, ਉੱਥੇ ਦੇ ਸਟਾਫ ਨਾਲ ਕੰਟੈਕਟ ਕਰ ਸਕਦੇ ਹੋ ਅਤੇ ਉਹਨਾਂ ਨੂੰ ਦੱਸ ਸਕਦੇ ਹੋ ਵੀ ਸਾਡੇ ਪਿੰਡ ਦੇ ਵਿੱਚ ਗਰੁੱਪ ਨਹੀਂ ਬਣੇ, ਅਸੀਂ ਸੈਲਫ ਹੈਲਪ ਗਰੁੱਪ ਵਿੱਚ ਜੁੜਨ ਦੇ ਇੱਛੁਕ ਹਾਂ।
ਜੀ। ਜੀ ਜੀ। ਜੀ।
ਇਹਦੇ ਨਾਲ ਬਹੁਤ ਸਾਰੀਆਂ ਸਕੀਮਾਂ ਅੱਗੇ ਮਿਲਦੀਆਂ ਨੇ, ਬਹੁਤ ਸਾਰੇ ਬੈਨੀਫਿਟਸ ਨੇ, ਸਰਕਾਰ ਵੱਲੋਂ ਫੰਡਸ ਨੇ।
ਜੀ।
ਹੁਣੇ ਅਸੀਂ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਸੀ, ਨਵੀਆਂ ਰਾਹਾਂ, ਜਿਹਦੇ ਵਿੱਚ ਕਿ ਅਸੀਂ ਆਟੋ ਰਿਕਸ਼ਾਜ਼ ਪ੍ਰੋਵਾਈਡ ਕਰਾਏ ਆ ਗਰੀਬ ਔਰਤਾਂ ਨੂੰ।
ਠੀਕ ਹੈ ਜੀ। ਠੀਕ ਹੈ ਮੈਡਮ। ਜੀ।
ਅਤੇ ਇਸ ਤੋਂ ਪਹਿਲਾਂ ਜਿਵੇਂ ਪਹਿਲ ਪ੍ਰੋਜੈਕਟ ਚੱਲਦਾ, ਜਿਹਦੇ 'ਚ ਕਿ ਸਰਕਾਰੀ ਸਕੂਲ ਦੀਆਂ ਵਰਦੀਆਂ ਦਾ ਸੀਨ ਦਾ ਕੰਮ ਕੀਤਾ।
ਠੀਕ ਹੈ ਜੀ।
ਉਸ ਬਹੁਤ ਸਾਰੇ ਪ੍ਰੋਜੈਕਟ ਟਾਈਮ ਟੂ ਟਾਈਮ ਆਉਂਦੇ ਰਹਿੰਦੇ ਨੇ ਅਤੇ ਚੱਲਦੇ ਰਹਿੰਦੇ ਨੇ, ਅਨਪੜ੍ਹ ਔਰਤਾਂ ਲਈ ਵੀ, ਪੜ੍ਹੀਆਂ ਲਿਖੀਆਂ ਲਈ ਵੀ, ਅਤੇ ਬਹੁਤ ਸਾਰਾ ਕਾਡਰ ਵੀ ਅਸੀਂ ਰੱਖਦੇ ਹਾਂ।
ਠੀਕ ਹੈ ਜੀ।
ਅਤੇ ਬੈਟਰ ਹੈ ਵੀ ਜੇ ਤੁਹਾਨੂੰ ਕੋਈ ਅਥੈਂਟਿਕ ਇਨਫੋਰਮੇਸ਼ਨ ਨਹੀਂ ਮਿਲ ਰਹੀ ਤਾਂ ਤੁਸੀਂ ਬੀ ਡੀ ਪੀ ਓ ਦਫ਼ਤਰ ਵਿੱਚ ਹੀ ਸੰਪਰਕ ਕਰੋ।
ਜੀ। ਠੀਕ ਹੈ ਮੈਡਮ, ਬਹੁਤ ਵਧੀਆ ਜਾਣਕਾਰੀ ਦਿੱਤੀ madam, thank you so much.
ਧੰਨਵਾਦ।